ਦੇਖੋ ਸਰ ਜੀ, ਜੇ ਇੱਥੇ ਕਿਸੇ ਨੂੰ ਮਾਰ ਵੀ ਦਿੰਦੇ ਤੇ ਫੇਰ ਵੀ ਸਰ ਜੀ ਤੁਸੀਂ ਆਉਣਾ ਸੀ, ਫੇਰ ਵੀ ਸਰਪੰਚਾਂ ਦਾ ਫਰਜ਼ ਬਣਦਾ ਸੀ ਸਰ ਇੱਥੇ ਆਉਣ ਦਾ।
ਤੁਸੀਂ ਪਾਸੋ ਤੁਸੀਂ ਹੱਲ ਕਰੋ ਇਹਨਾਂ ਦਾ। ਜਿਨ੍ਹਾਂ ਨੇ ਇੱਕ ਮਿੰਟ,
ਤੁਸੀਂ ਵੀ ਸਿੰਘ ਸਰਦਾਰ ਜੇ, ਤੁਹਾਡੀਆਂ ਵੀ ਧੀਆਂ ਭੈਣਾਂ ਸਰ ਜੀ ਘਰੇ ਹੈਗੀਆਂ। ਇਹ ਸਰਪੰਚ ਦੋਨੇ ਇੱਥੇ ਬੋੜੇ ਤੱਕ ਨਹੀਂ ਹੈਗੇ ਵੀ ਅਸੀਂ ਦੇਖੀਏ ਵੀ ਕੀ ਗੱਲ ਹੋਈ, ਕੀ ਨਹੀਂ ਹੋਈ ਹੈਗੀ।
ਰਾਤ ਕੁੜੀਆਂ ਦੇ ਵੱਟੇ ਮਾਰਦੇ ਆ ਆਣ ਕੇ 12 ਵਜੇ ਰਾਤ ਨੂੰ। ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ।
ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾਲ ਪਿੱਛੋਂ ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ।
ਵੇਖੋ, ਅੱਜ ਇੱਕ ਪੰਜਾਬੀ ਦੇ ਗੱਲ ਨੂੰ ਪਏ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਇਹ police ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ police ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ।
ਜਿਹੜੇ 10 ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ। ਜੋ
ਮਸਲਾ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਵੀ ਜੇ ਤੇ ਮਾਤੜੇ ਤਾਨੀ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ 2 ਮਿੰਟਾਂ ਚੁੱਕ ਕੇ ਲੈ ਜਾਂਦੇ, ਸਾਰੀ ਕਾਰਵਾਈ ਹੋਣੀ। ਵੇਖੋ, ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ, ਕੋਈ ਕਾਰਵਾਈ ਨਹੀਂ ਕਰ ਰਿਹਾ।
ਅਸੀਂ ਪੂਰਾ ਮਜੀਠਾ ਰੋਡ, ਅੰਮ੍ਰਿਤਸਰ ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ ਕਰਾਊ ਜੇ।
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ। ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ, ਰਾਤ ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾ ਲਈ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ ਕਿ ਡੰਡੇ ਬੰਦਾ ਬੰਦਾ ਵੱਢਦੇ ਆ। ਮੀਡੀਆ ਦੇ ਵਿੱਚ ਇੱਕ ਮਿੰਟ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਪਾਸ਼ੋ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ। ਤੇ ਇਹ ਕਹਿੰਦੇ ਆ ਭਈਆ ਵੱਢਤਾ ਆ। ਇਹ police ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ police ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ। ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਬਣਾ ਰਹੇ ਆ, ਉਹਨਾਂ ਗਰੀਬਾਂ ਨੂੰ ਨੱਪ ਰਹੇ ਆ। ਸੋ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕੁਛ ਨਹੀਂ ਹੋਈ ਵੀਰ ਜੀ, ਉਦਣ ਡੀਜੇ ਤੋਂ ਗੱਲ ਹੋਈ, ਗਾਣੇ ਲਾਉਣ ਤੋਂ ਗੱਲ ਹੋਈ ਵੀ ਗਾਣੇ ਇਹਨਾਂ ਨੇ ਭੋਜਪੁਰੀ ਇੰਨੇ ਗੰਦੇ ਗਾਣੇ ਲਾਏ ਜਿਨ੍ਹਾਂ ਬਾਰੇ ਵੀਰ ਜੀ ਮੈਂ ਤੁਹਾਨੂੰ ਮੀਡੀਆ 'ਚ ਦੱਸ ਨਹੀਂ ਸਕਦਾ ਵੀ ਤੁਹਾਨੂੰ ਪਤਾ ਵਾ ਬਾਲ ਬੱਚੇ ਨਿੱਕੇ ਨਿੱਕੇ, ਧੀਆਂ ਭੈਣਾਂ ਤੁਹਾਨੂੰ ਪਤਾ ਛੋਟੀਆਂ ਘਰ ਆ।
ਹੈਲੋ, ਇੱਧਰ ਗੱਲ ਸੁਣੋ ਪਹਿਲਾਂ।
ਤੇ ਇਹਨਾਂ ਨੂੰ ਦੋ ਤਿੰਨ ਵਾਰਾਂ ਮੈਂ ਸਮਝਾ ਚੁੱਕਾ ਸੀ ਪਿਆਰ ਨਾਲ ਵੀ ਇਹੋ ਜਿਹੇ ਗੰਦੇ ਨਾ ਗਾਣੇ ਲਾਓ ਯਾਰ। ਤੇ ਮੇਰੇ ਵਾਈਫ ਨੇ ਵੀ ਦੋ ਤਿੰਨ ਵਾਰਾਂ ਕਿਹਾ, ਭਰਜਾਈ ਨੇ ਵੀ ਦੋ ਤਿੰਨ ਵਾਰਾਂ, ਲੋਹੜੀ ਵਾਲੇ ਦਿਨ ਵੀ ਕਿਹਾ, ਮਾਘੀ ਵਾਲੇ ਦਿਨ ਵੀ ਇਹਨਾਂ ਨੂੰ ਕਹਿ ਚੁੱਕੇ ਸੀ, ਫਿਰ ਵੀ ਨਹੀਂ ਇਹ ਟਲਦੇ। ਅਗਲੇ ਦਿਨ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਬਹਾਰ ਕੇ 12 12:30 ਵਜੇ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਬੜੇ ਪਿਆਰ ਨਾਲ ਕਿਹਾ ਵੀ ਯਾਰ ਇੱਕ ਵਾਰ ਅੰਸ਼ੂ ਨਾਂ ਦਾ ਮੁੰਡਾ ਵਾ, ਪ੍ਰਦੀਪ ਆ, ਇੱਕ ਪੁਰਜੇਸ਼ ਆ, ਇਹਨਾਂ ਮੈਂ ਤਿੰਨਾਂ ਨੂੰ ਕਿਹਾ ਵੀ ਮੈਂ ਕਿਹਾ ਯਾਰ ਸੁਧਰ ਜੋ ਸੁਧਰ ਜਾਓ, ਨਾ ਇਹੋ ਜਿਹੇ ਗਾਣੇ ਲਾਓ। ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾਲ ਪਿੱਛੋਂ ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ ਤੇ ਪ੍ਰਜੇਸ਼ ਨਾਂ ਦੇ ਮੇਰੇ ਦਸਤਾਰ ਲਾਈ ਆ, ਮੇਰੇ ਦਾੜੇ ਦੀ ਬੇਅਦਬੀ, ਮੇਰੇ ਕੇਸੇ ਦੇ ਬੇਅਦਬੀ ਕੀਤੀ। ਪ੍ਰਦੀਪ ਨਾਂ ਦਾ ਮੁੰਡਾ ਜਾਣਦਾ ਕਿ ਬਾਬਾ ਜੀ ਕਿਹੜੇ 10 ਬੰਦੇ ਹੈਗੇ ਸੀ ਵਿੱਚ, ਜਿਹੜੇ 10 ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ। ਜੋ ਮੈਨੂੰ ਛਡਾਉਣ ਵਾਸਤੇ ਉੱਤੇ ਗਏ, ਜੇ ਉਹ ਮੈਨੂੰ ਨਾ ਛਡਾਉਂਦੇ ਨਾ, ਇਹਨਾਂ ਨੇ ਇੰਨੀ ਕੁ ਮੇਰੇ ਕੇਸਾਂ ਦੀ ਬੇਅਦਬੀ ਕਰਨੀ ਸੀ ਕਿ ਮੈਂ ਹੀ ਜਾਣਦਾ ਬਾਬਾ ਜੀ। ਬੜੀ ਮੁਸ਼ਕਲ ਨਾਲ ਮੁੜ ਕੇ ਨਾਈ ਮੇਰਾ ਵੀਰ ਇੱਥੇ ਰਿੰਕੂ ਆ, ਇੱਕ ਭਰਾ ਮੇਰਾ ਬਣਿਆ ਵਾ, ਜੇ ਉਹ ਨਾ ਨਾ ਪਹੁੰਚਦਾ ਤੇ ਬਾਬਾ ਜੀ ਉੱਥੋਂ ਮੇਰਾ ਛੁਟਕਾਰਾ ਮੁਸ਼ਕਲ ਹੋਣਾ ਸੀ ਜੀ।
ਇਹ ਵੇਖੋ ਕਿ ਜੇ ਆਪਾਂ ਕਿਸੇ ਦੀ ਹਮਦਰਦੀ ਜਤਾਉਣ ਆ ਜਾਈਏ, ਉਹ 'ਚ ਕੋਈ ਗੁਨਾਹ ਤੇ ਨਹੀਂ ਆ। ਕਿਸੇ ਨੂੰ ਅਸੀਂ ਕਿਸੇ ਨੂੰ ਮਾਰਿਆ, ਕਿਸੇ ਨੂੰ ਕੁੱਟਿਆ, ਉਹਨਾਂ ਨੂੰ ਹੀ ਪੁੱਛਿਆ ਕਿ ਤੁਸੀਂ ਨਾਲ ਜੇ ਕਿ ਨਹੀਂ ਜੇ।
ਕੋਈ ਇਹਦੇ 'ਚ ਕੋਈ ਗਲਤੀ ਤੇ ਨਹੀਂ ਆ? ਜੇ ਆਪਾਂ ਕਿਸੇ ਨੂੰ ਪੁੱਛਦੇ ਆ, ਆਪਾਂ ਹਮਦਰਦੀ ਜਤਾ ਦਈਏ ਕਿ ਗਰੀਬ ਪਰਿਵਾਰ ਦੀ, ਉੱਥੇ ਦੱਸੋ ਕੀ ਕੋਈ ਗੁਨਾਹ ਹੋ ਗਿਆ ਸਾਡੇ ਤੋਂ?
ਚਲੋ ਕੋਈ ਗੱਲ ਨਹੀਂ, ਤੁਸੀਂ ਚਲੋ ਘਰੋਂ।
ਦੇਖੋ ਸਰ ਜੀ, ਜੇ ਇੱਥੇ ਕਿਸੇ ਨੂੰ ਮਾਰ ਵੀ ਦਿੰਦੇ ਤੇ ਫੇਰ ਵੀ ਨਹੀਂ ਸਰ ਜੀ ਤੁਸੀਂ ਆਉਣਾ ਸੀ।
ਤੁਸੀਂ ਪਾਸ ਹੋ, ਤੁਸੀਂ ਹੱਲ ਕਰੋ ਇਹਨਾਂ ਦਾ।
ਫੇਰ ਵੀ ਨਹੀਂ ਸਰਪੰਚਾਂ ਦਾ ਫਰਜ਼ ਬਣਦਾ ਸੀ ਸਰ ਇੱਥੇ ਆਉਣ ਦਾ।
ਜਿਨ੍ਹਾਂ ਨੇ ਇੱਕ ਮਿੰਟ,
ਤੁਸੀਂ ਵੀ ਸਿੰਘ ਸਰਦਾਰ ਜੇ, ਤੁਹਾਡੀਆਂ ਵੀ ਧੀਆਂ ਭੈਣਾਂ ਸਰ ਜੀ ਘਰੇ ਹੈਗੀਆਂ। ਇਹ ਸਰਪੰਚ ਦੋਨੇ ਇੱਥੇ ਬੋੜੇ ਤੱਕ ਨਹੀਂ ਹੈਗੇ ਵੀ ਅਸੀਂ ਦੇਖੀਏ ਵੀ ਕੀ ਗੱਲ ਹੋਈ, ਕੀ ਨਹੀਂ ਹੋਈ ਹੈਗੀ।
ਰਾਤ ਕੁੜੀਆਂ ਦੇ ਵੱਟੇ ਮਾਰਦੇ ਆਣ ਕੇ 12 ਵਜੇ ਰਾਤ ਨੂੰ।
ਕਿਉਂਕਿ ਕੁਝ 2-4 ਦਿਨ ਹੋ ਗਏ ਪਹਿਲੋਂ ਕਿਤੇ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਆ, ਭਈਏ ਰਹਿੰਦੇ ਆ, ਉਹ ਕਿਤੇ ਗਾਣੇ ਗੂਣੇ ਲਾਉਂਦੇ ਸੀ ਮਾੜੇ ਚੰਗੇ, ਤੇ ਚਲੋ ਸਰਦਾਰ ਬੰਦਾ ਸੀ, ਉਹਨੇ ਕਿਹਾ ਕਿ ਭਾਈ ਸਾਹਿਬ ਗਾਣੇ ਤੁਸੀਂ ਨਾ ਲਾਓ, ਪਰ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਵੀਰ ਦੀ ਦਸਤਾਰ ਲਾਤੀ, ਦਸਤਾਰ ਲਾਈ, ਉਹਨੂੰ ਕੁੱਟਿਆ ਮਾਰਿਆ ਬੜਾ ਵਾ। ਤੇ ਇਹਦੇ ਬਾਵਜੂਦ ਵੀ ਇੱਕ ਨਹੀਂ, ਅੱਗੇ ਵੀ ਕਈ ਵਾਰੀ ਦੱਸਦੇ ਕਿ ਭਈਆਂ ਨੇ ਇੱਥੇ ਜੇ ਜ਼ਿਆਦਾਤਰ ਭਈਆਂ ਦੀ ਵੋਟ ਜ਼ਿਆਦੀ ਵਾ, ਜਿਹੜਾ ਸਰਪੰਚ ਵਾ ਭਈਆ ਵਾ, 15 ਸਾਲ ਹੋ ਗਏ ਆ ਭਈਆ ਸਰਪੰਚ ਬਣਿਆ ਵਾ, ਉਹੀ ਜ਼ਿਆਦੀ ਰਾਜਨੀਤੀ ਕਰਦਾ ਵਾ, ਕਿਉਂਕਿ ਪੰਜਾਬੀਆਂ ਦਾ ਧੱਕਾ ਹੁੰਦਾ ਵਾ ਵੋਟ ਰਾਜ ਦਾ ਕਰਕੇ। ਤੇ ਮੇਰੀ ਤੇ ਪ੍ਰਸ਼ਾਸਨ ਗਾੜੀ ਭਈਆਂ ਨੂੰ ਇਹ ਚੇਤਾਵਨੀ ਅੱਜ ਦੇ ਚੱਲੇ ਆ ਕਿ ਭਈਆਂ ਦੀ ਜਿਹੜਾ ਵਾ ਉਤਸ਼ਾਹ ਵੱਧਦਾ ਜਾਂਦਾ ਵਾ, ਭਈਏ ਦਿਨੋਂ ਦਿਨ ਜਿਹੜੀ ਆ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਕ ਨਹੀਂ ਅਨੇਕਾਂ ਥਾਵਾਂ 'ਤੇ ਵੇਖਿਆ ਜਾਂਦਾ ਕਿ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਤੇ ਇਹਨਾਂ ਨੂੰ ਅੱਜ ਚੇਤਾਵਨੀ ਦੇ ਚੱਲੇ ਆ, ਜਥੇਬੰਦੀ ਵੱਲੋਂ ਦੱਸ ਚੱਲੇ ਆ ਕਿ ਜੇ ਭਈਆ ਅੱਜ ਤੋਂ ਗਾਂਹ ਕੋਈ ਇਹੋ ਜਿਹੀ ਖਰਾਬੀ ਕਰੂਗਾ ਤੇ ਪਹਿਲਾਂ ਤਾਂ ਪ੍ਰਸ਼ਾਸਨ ਦਾ ਯੋਗਦਾਨ ਲਵਾਂਗੇ। ਪ੍ਰਸ਼ਾਸਨ ਗਾੜੀ ਵੀ ਹੱਥ ਪੱਲਾ ਜੋੜਿਆ ਵਾ, ਪਰ ਇੱਕ ਬੇਨਤੀ ਹੈ ਪ੍ਰਸ਼ਾਸਨ ਗਾੜੀ, ਕਿਉਂਕਿ ਅੱਜ 5 ਦਿਨ ਹੋ ਗਏ ਆ, ਉਹ ਗਰੀਬ ਪਰਿਵਾਰ ਵਾ, ਉਹਦੀ ਘਰ ਦੀ ਵੀ ਰੋ ਰਹੀ ਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪ੍ਰਸ਼ਾਸਨ ਕਾਰਵਾਈ ਕਰੇ ਤੇ ਜਥੇਬੰਦੀਆਂ ਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਕੀ ਕਾਰਨ ਲੱਗਦਾ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਤੇ ਵੇਖੋ ਚਾਹੇ ਕੋਈ ਪੋਲੀਟੀਕਲ ਦਬਾਅ ਹੋਊਗਾ, ਚਾਹੇ ਵੋਟ ਰਾਜ ਆ, ਫਿਰ ਵੇਖੋ ਜੇ ਭਈਆਂ ਦੀਆਂ ਵੋਟਾਂ ਜਾਂਦੀਆਂ ਤਦੇ ਨਹੀਂ ਕਾਰਵਾਈ ਹੋ ਰਹੀ। ਵੇਖੋ ਪੰਜਾਬ 'ਚ ਰਹਿ ਕੇ ਭਈਏ ਤੇ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ। ਵੇਖੋ ਅੱਜ ਇੱਕ ਪੰਜਾਬੀ ਦੇ ਗਲ ਨੂੰ ਪਏ ਆ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਅੱਜ ਵੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਹੋਇਆ?
ਝਗੜਾ ਕੋਈ ਨਹੀਂ ਹੋਇਆ ਜੀ, ਬਸ ਇੱਥੇ ਆਏ ਆ, ਰੌਲੀ ਰੱਪਾ ਪਿਆ ਵਾ, ਭਈਓ ਜੀ ਭੱਜ ਕੇ ਮਾਰੇ ਗਏ, ਲੁੱਟੇ ਗਏ, ਝਗੜਾ ਕੋਈ ਨਹੀਂ ਹੋਇਆ। ਸਿਰਫ ਪ੍ਰਸ਼ਾਸਨ ਆਇਆ ਵਾ, ਉਹਦੇ ਘਰ ਵੀਰ ਦੇ ਪਤਾ ਲੈਣ ਆਏ ਆ ਵੀ ਵੀਰ ਤੇਰੀ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਤੇ ਵੀਰ ਦੇ ਹੁਣ ਘਰ ਆਏ ਆ ਤੇ ਵੀਰ ਨੂੰ ਕਿਹਾ ਵੀ ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਠੀਕ ਵਾ, ਜੇ ਨਾ ਕਰੂਗਾ ਉੱਤੇ ਕੋਈ ਡੀਸੀ ਸਾਹਿਬ ਹੋਊਗਾ, ਕੋਈ ਐਸਐਸਪੀ ਹੋਊਗਾ, ਉਹਨਾਂ ਤਰਲਾ ਮਿੰਨਤ ਕਰਾਂਗੇ ਤੇ ਜਿਹੜੀ ਭਈਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਉਹ ਭੈਣ ਵੀ ਰੋ ਰਹੀ ਆ ਛੋਟੀ ਜੀ।
ਕੀ ਮਾਮਲੇ ਤੇ 5 ਦਿਨ ਹੋ ਗਏ, ਕਿਉਂ ਨਹੀਂ ਮਸਲਾ ਹੱਲ ਸੁਣਵਾਈ ਹੁੰਦੀ ਪਈ?
ਮਸਲਾ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਹੋ ਕਿ ਜੇ ਤੇ ਮਾਤੜੇ ਤਾਨੀ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ 2 ਮਿੰਟਾਂ ਚੁੱਕ ਕੇ ਲੈ ਜਾਣੇ, ਸਾਰੀ ਕਾਰਵਾਈ ਹੋਣੀ। ਵੇਖੋ ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ ਕੋਈ ਕਾਰਵਾਈ ਨਹੀਂ ਕਰ ਰਿਹਾ ਹੈ।
ਇੱਕ ਉੱਥੇ ਲੜਕੀ ਵੀ ਖਲੋਤੀ, ਉਹ ਵੀ ਕਹਿ ਰਹੀ ਹੈ ਕਿ ਮੇਰੇ ਬ੍ਰਦਰ ਦੇ ਭਰਾ ਦੇ ਵੀ ਸੱਟਾਂ ਵਗੈਰਾ।
ਵੇਖੋ ਜੀ ਤੁਹਾਨੂੰ ਉਹ ਵੀਡੀਓ ਵਿਖਾ ਦਿੰਦੇ, ਉਹਦੇ ਵਿੱਚ ਉਹਦੇ ਭਰਾ ਨੂੰ ਕਿੱਡੀ ਬੁਰੀ ਤਰ੍ਹਾਂ ਵੱਢਿਆ ਵਾ, ਆਹ ਬਾਂਹ ਵੀ ਵੱਢੀ ਆ, ਸਿਰ ਵੀ ਵੱਢਿਆ ਭਈਆਂ ਨੇ ਬੋਤਲਾਂ ਮਾਰ ਮਾਰ ਕੇ। ਤੇ ਵੇਖੋ ਉਹ ਵੀ ਆਂਦੇ ਕਿ ਸਾਡੀ ਵੀ ਦਰਖਾਸਤ ਉੱਥੇ ਪਈ ਆ, ਸਾਡੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਹ ਫੇਰ ਕੋਈ ਨਿਗਹਿਲੀ ਸਮਝਾਂਗੇ, ਚਾਹੇ ਕੋਈ ਪੋਲੀਟੀਕਲ ਦਬਾਅ ਸਮਝਾਂ, ਕੀ ਪਤਾ ਕੀ, ਤੇ ਜਾਂ ਫਿਰ ਭਈਆਂ ਦਾ ਰਾਜ ਆ ਗਿਆ ਵਾ।
ਅਗਰ ਬਾਬਾ ਜੀ ਹੁਣ ਵੀ ਮਸਲਾ ਹੱਲ ਨਾ ਹੋਇਆ, ਤੁਹਾਡੇ ਜਥੇਬੰਦੀਆਂ ਨੂੰ ਕੀ ਅਗਲਾ?
ਤੇ ਵੇਖੋ ਜਥੇਬੰਦੀਆਂ ਵੱਲੋਂ ਤੇ ਇਹੋ ਬੇਨਤੀ, ਪ੍ਰਸ਼ਾਸਨ ਗਾੜੀ ਹੱਥ ਜੋੜਾਂਗੇ, ਉੱਤੇ ਅਫਸਰਾਂ ਗਾੜੀ ਜੋੜਾਂਗੇ, ਨਾ ਹੋਊ ਤੇ ਫਿਰ ਸਾਡੇ ਕੋਲ ਧਰਨਾ ਹੀ ਹੁੰਦਾ ਵਾ। ਤੇ ਜੋ ਸਾਨੂੰ ਮਹਾਂਪੁਰਸ਼ ਹੁਕਮ ਲਾਉਣਗੇ, ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਅਸੀਂ ਫਿਰ ਜੋ ਵੀ ਕਹਿਣਗੇ ਉਹ ਫਿਰ ਕਾਰਵਾਈ ਇਹਨਾਂ ਤੇ ਭਈਆਂ ਤੇ ਕਰਾਵਾਂਗੇ। ਜੇ ਤੇ 1-2 ਦਿਨਾਂ ਦੇ ਵਿੱਚ ਭਈਆਂ ਤੇ ਕੋਈ ਕਾਰਵਾਈ ਕਰਨਗੇ ਠੀਕ ਵਾ, ਜਿੰਨੇ ਵੀ 10-15 ਭਈਏ ਵਾ। ਵੇਖੋ ਇਹ ਪੰਜਾਬ 'ਚ ਹੀ ਲਾ ਲਓ, ਜੇ ਅੱਗੇ ਵੀ ਗੱਲ ਕੀਤੀ ਗਈ ਹੈ ਮੀਡੀਆ ਨੇ ਵੀ ਬਠਿੰਡੇ ਦੇ ਵਿੱਚ ਗਰੀਬ ਪਰਿਵਾਰਾਂ ਦੇ ਘਰ ਸਾੜਤੇ ਆ ਨਸ਼ਈਆਂ ਨੇ, ਤੁਹਾਨੂੰ ਵੀ ਪਤਾ ਹੈ ਕਿ ਪੰਜਾਂ ਛੇਆਂ ਘਰਾਂ ਦੇ ਵਿੱਚ ਇੱਕ ਚੀਜ਼ ਨਹੀਂ ਛੱਡੀ ਗਰੀਬਾਂ ਦੀ। ਹਾਂਜੀ, ਤੇ ਉੱਥੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਮੇਰੀ ਤੇ MLA ਐਮਪੀਆਂ ਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਰਾਜ ਵਾ, ਤੁਹਾਨੂੰ ਵੋਟਾਂ ਗਰੀਬ ਪਾਉਂਦੇ ਆ, ਤੁਸੀਂ ਇਹਨਾਂ ਦੇ ਬਣਾਏ ਬਣੇ ਜੇ, ਪਰ ਇਹਨਾਂ ਦੀ ਸਾਰ ਲਿਆ ਕਰੋ। ਵੇਖੋ, ਬੜਾ ਧੱਕਾ ਹੋ ਰਿਹਾ ਪੰਜਾਬੀਆਂ ਨਾਲ। ਜੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਉਹ ਕੁੜੀ ਕਹਿ ਰਹੀ ਕਿ ਸਾਡੇ 12-12 ਵਜੇ ਭਈਏ ਆ ਕੇ ਰੋੜੇ ਮਾਰਦੇ ਬੂਹਿਆਂ ਨੂੰ।
ਰਾਤ ਵੱਜੇ ਰੋੜੇ ਨੇ ਮੇਰਾ ਗਵਾਂਢ ਮੱਥਾ ਭੰਨਦੇ ਮੇਰੇ ਘਰ, ਮੇਰੇ ਗਵਾਂਢ ਮੱਥਾ ਮੇਰੇ।
ਹਾਂਜੀ, ਤੇ ਵੇਖ ਲਓ, ਆਹ ਵੇਖ ਲਓ, ਭਾਈ ਸਾਹਿਬ ਕਹਿ ਰਹੇ ਆ, ਆਹ ਵੇਖ ਲਓ, ਕਹਿੰਦੇ ਵੀ ਗਵਾਂਢ ਮੱਥਾ ਸਾਡੀਆਂ ਧੀਆਂ ਭੈਣਾਂ ਹੁੰਦੀਆਂ ਘਰਾਂ 'ਚ ਤੇ ਭਈਏ ਵੇਖੋ ਭਈਏ ਭੱਜ ਗਏ।
ਮੈਂ ਮਗਰ ਭੱਜਾਂ, ਭੱਜ ਗਏ। ਰਾਤ 12 ਵਜੇ ਭੱਜਾਂ ਮਗਰ ਮੈਂ।
ਤੇ ਇੱਥੇ ਪੰਜਾਬੀਆਂ ਦੀ ਵੋਟ 100 150 ਵੋਟ ਹੋਣੀ, ਭਈਆਂ ਦੀ ਜ਼ਿਆਦੀ ਵੋਟ ਵਾ, ਤੇ ਭਈਆਂ ਨੇ ਇੱਥੇ ਬਹੁਤ ਜ਼ਿਆਦੀ ਅੱਤ ਕਰਾਈ ਆ। ਇਸ ਕਰਕੇ ਹੱਥ ਜੋੜ ਕੇ ਵੀ ਬੇਨਤੀ ਪ੍ਰਸ਼ਾਸਨ ਕਰੀ, ਤੇ ਜੇ ਭਈਏ ਨਾ ਮੰਨਣਗੇ, ਜੋ ਵੀ ਜਥੇਬੰਦੀਆਂ ਹੁਕਮ ਕਰਨਗੀਆਂ ਉਹਦੇ ਅਨੁਸਾਰ ਫੇਰ ਇਹਨਾਂ ਨਾਲ।
ਇੱਥੇ ਦੋ ਪਾਰਟੀਆਂ ਦਾ ਆਪਸੀ ਝਗੜਾ ਹੋਇਆ ਸੀ, ਉਹਦੇ ਸੰਬੰਧੀ ਜਿਹੜਾ ਵਾ ਇਹਨਾਂ ਨੂੰ ਬੁਲਾਇਆ ਸੀ ਅੱਜ ਪਾਰਟੀਆਂ ਨੂੰ, ਪਰ ਇਹ ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਆ, ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ 5 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, 5 ਦਿਨ ਨਹੀਂ ਹੋਏ ਜੀ, ਇਹ 14 ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ? ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ, ਕੋਈ ਐਮਐਲਆਰ ਕੱਟੀ ਗਈ?
ਨਹੀਂ, ਨਹੀਂ ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ, ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ ਜੀ।
ਕਾਰਨ? ਦੋਵਾਂ ਪਾਰਟੀਆਂ, ਕੋਈ ਪਾਰਟੀ ਨਹੀਂ ਪਹੁੰਚੀ ਥਾਣੇ?
ਹੈਂ, ਅੱਜ ਨਹੀਂ ਪਹੁੰਚੇ ਜੀ, ਅੱਜ ਨਹੀਂ ਪਹੁੰਚੇ।
ਕੋਈ ਵੀ ਨਹੀਂ ਥਾਣੇ? ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, ਐਮਐਲਆਰ ਕੋਈ ਨਹੀਂ ਕਟਾਈ ਇਹਨਾਂ ਨੇ?
ਨਹੀਂ ਜੀ, ਨਹੀਂ,
ਆਪ ਹੀ ਨਹੀਂ ਕਟਾਈ ਜੀ ਆਪ?
ਇੱਧਰ ਹੀ ਮਾਰੋ ਕੈਮਰਾ ਭਾਈ ਸਾਹਿਬ।
ਆਪ ਹੀ ਨਹੀਂ ਕਟਾਈ ਜੀ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਹਾਂਜੀ ਹਾਂਜੀ,
ਪਰ ਇਹ ਹੁਣ ਕਾਰਵਾਈ ਦੀ ਮੰਗ ਕਰ ਰਹੇ ਵੀ ਕਾਰਵਾਈ ਕੀਤੀ ਜਾਏ।
ਜੋ ਐਸ ਪਰ ਲਾ ਹੋਊ ਕਰਾਂਗੇ ਜੀ।